ਰਜਿੰਦਰਾ ਹਸਪਤਾਲ ਪਟਿਆਲਾ ਦੇ ਵਿੱਚ ਅੱਜ ਇੱਕ ਡਾਕਟਰ ਵੱਲੋਂ ਜਿਹੜੀ ਵੀਡੀਓ ਬਣਾਈ ਗਈ ਹੈ ਕਿ ਆਪਰੇਸ਼ਨ ਕਰਦੇ ਵਕਤ ਲਾਈਟ ਚਲੀ ਗਈ ਔਰ ਮਰੀਜ਼ ਜਿਹੜਾ ਕਿ ਕਹਿੰਦੇ ਅਸੀਂ ਆਪਰੇਸ਼ਨ ਕਰ ਰਹੇ ਹਾਂ, ਲਾਈਟ ਚਲੀ ਗਈ, ਇਸਦਾ ਜ਼ਿੰਮੇਵਾਰ ਕੌਣ ਹੈ? ਪਰ ਤੁਰੰਤ ਹੀ ਜਦੋਂ ਵੀਡੀਓ ਵਾਇਰਲ ਹੁੰਦੀ ਹੈ ਤਾਂ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਵੱਲੋਂ ਇੱਕ ਐਕਸ ਤੇ ਪੋਸਟ ਪਾਈ ਜਾਂਦੀ ਹੈ ਕਿ ਲਾਈਟ ਜਿਉਂ ਹੀ ਗਈ ਤੇ ਕਹਿੰਦੇ ਜਿਉਂ ਹੀ ਵਾਪਸ ਆ ਗਈ, ਸਾਰੇ ਸਿਸਟਮ ਚੱਲ ਪਏ ਸੀ, ਔਰ ਮਰੀਜ਼ ਦਾ ਜਿਹੜਾ ਕਿ ਆਪਰੇਸ਼ਨ ਸਹੀ ਹੋਇਆ। ਪਰ ਇਸ ਦੇ ਵਿੱਚ ਹੁਣ ਸਵਾਲੀਆ ਨਿਸ਼ਾਨ ਇਹ ਲੱਗਦਾ ਹੈ, ਕਿਆ ਵੀਡੀਓ ਬਣਾਉਣ ਵਾਲੇ ਡਾਕਟਰ ਜੋ ਆਪਰੇਸ਼ਨ ਕਰ ਰਹੇ ਸੀ ਉਹ ਝੂਠ ਬੋਲਦੇ ਨੇ ਜਾਂ ਰਜਿੰਦਰਾ ਹਸਪਤਾਲ ਦੇ ਅਧਿਕਾਰੀ ਮੰਤਰੀ ਸਾਹਿਬ ਨੂੰ ਕੁਝ ਹੋਰ ਝੂਠ ਬੋਲਦੇ ਨੇ? ਲਾਈਟ ਇਸ ਟਾਈਮ ਬੇਸ਼ੱਕ ਰਜਿੰਦਰਾ ਹਸਪਤਾਲ ਦੇ ਵਿੱਚ ਹੈਗੀ ਆ, ਪਰ ਡਾਕਟਰ ਵੱਲੋਂ ਇੱਕ ਵੀਡੀਓ ਬਣਾਈ ਗਈ ਆਪਰੇਸ਼ਨ ਕਰਦੇ ਵਕਤ ਕਿ ਸਾਰਾ ਸਟਾਫ ਅਸੀਂ ਆਪਰੇਸ਼ਨ ਕਰ ਰਹੇ ਹਾਂ, ਰਜਿੰਦਰਾ ਹਸਪਤਾਲ ਦੀ ਐਮਰਜੈਂਸੀ ਲਾਈਟ ਨਹੀਂ ਹੈਗੀ, ਆਪਰੇਸ਼ਨ ਦੀ ਜਾਨ ਖਤਰੇ ਦੇ ਵਿੱਚ ਹੈ। ਜਿਹੜੇ ਐਮਰਜੈਂਸੀ ਭਾਵੇਂ ਉਹ ਆਕਸੀਜਨ ਹੋ ਗਏ, ਭਾਵੇਂ ਕੋਈ ਵੀ ਜਿਹੜੇ ਆਪਰੇਸ਼ਨ ਵਕਤ ਹੁੰਦੇ ਆ, ਉਹ ਲਾਈਟ ਨਹੀਂ ਚੱਲ ਰਹੀ। ਪਰ ਜਿਉਂ ਹੀ ਵੀਡੀਓ ਵਾਇਰਲ ਹੋਈ, ਸਿਹਤ ਮਹਿਕਮੇ ਦੇ ਵਿੱਚ ਹੜਕੰਪ ਮੱਚ ਗਿਆ, ਚੰਡੀਗੜ੍ਹ ਤੱਕ ਘੰਟੀਆਂ ਵੱਜ ਗਈਆਂ ਤੇ ਹੁਣ ਸਿਹਤ ਮੰਤਰੀ ਨੇ ਇੱਕ ਐਕਸ ਤੇ ਪੋਸਟ ਕੀਤੀ ਹੈ ਕਿ ਸਭ ਕੁਝ ਠੀਕ ਹੈ, ਸਿਰਫ ਕਹਿੰਦੇ ਕੁਝ ਹੀ ਮਿੰਟਾਂ ਦੀ ਲਾਈਟ ਗਈ ਸੀ, ਉਸ ਤੋਂ ਬਾਅਦ ਸਭ ਐਮਰਜੈਂਸੀ ਸੇਵਾਵਾਂ ਚੱਲ ਗਈਆਂ। ਪਰ ਦਰਸ਼ਕਾਂ ਨੂੰ ਦੱਸ ਦਈਏ ਕਿ ਮਾਲਵੇ ਦਾ ਸਭ ਤੋਂ ਵੱਡਾ ਹਸਪਤਾਲ ਰਜਿੰਦਰਾ ਹਸਪਤਾਲ ਪਟਿਆਲਾ, ਜਿੱਥੇ ਹੌਟਲਾਈਨ ਵੀ ਹੈ ਚੌਵੀ ਘੰਟੇ ਦੀ, ਪਰ ਕੁਛ ਹੀ ਦਿਨਾਂ ਤੋਂ ਲਗਾਤਾਰ ਰਜਿੰਦਰਾ ਦੇ ਵਿੱਚ ਲਾਈਟ ਜਾ ਰਹੀ ਹੈ। ਕਦੀ ਡਾਕਟਰ ਅੰਧੇਰੇ 'ਚ ਮਰੀਜ਼ਾਂ ਨੂੰ ਦੇਖਦੇ ਨੇ, ਕਦੀ ਮਰੀਜ਼ਾਂ ਦੇ ਵਾਰਸ ਪਰੇਸ਼ਾਨ ਹੁੰਦੇ ਨੇ ਜਿਹੜੇ ਰੋਜ਼ ਉਰੇ ਆਪਣੇ ਪੇਸ਼ੈਂਟ ਦੇ ਨਾਲ ਆਏ ਪਏ ਨੇ। ਪਰ ਅੱਜ ਜਿਉਂ ਹੀ ਵੀਡੀਓ ਵਾਇਰਲ ਹੋਈ ਤਾਂ ਸਿਹਤ ਮਹਿਕਮੇ 'ਚ ਜਿਹੜਾ ਕਿ ਹੜਕੰਪ ਮੱਚ ਗਿਆ, ਪਰ ਸਿਹਤ ਮੰਤਰੀ ਦਾ ਬਿਆਨ ਵੀ ਸਾਹਮਣੇ ਆ ਗਿਆ। ਪਟਿਆਲਾ ਤੋਂ On Air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।
ਜੀ, ਮੈਂ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਪੰਜਾਬ। ਇੱਕ ਹੁਣੇ ਥੋੜੀ ਜਿਹੀ ਮੈਂ ਵੀਡੀਓ ਦੇਖੀ ਹੈ ਜੀ, ਜਿਹਦੇ ਵਿੱਚ ਰਜਿੰਦਰਾ ਹਸਪਤਾਲ ਦੇ ਵਿੱਚ ਆਪਰੇਸ਼ਨ ਕਰ ਰਹੇ ਸੀ ਤੇ ਲਾਈਟ ਚਲੀ ਗਈ ਸੀ, ਲਾਈਟ ਟ੍ਰਿਪ ਕੀਤੀ ਸੀ, ਬਟ ਜਿੰਨੇ ਉਹਦੇ ਚ ਐਮਰਜੈਂਸੀ ਸਿਸਟਮ ਸੀਗੇ ਸਾਡੇ, ਯੂਪੀਐਸ ਵੀ ਕੰਮ ਕਰ ਰਿਹਾ ਸੀ, ਜਨਰੇਟਰ ਨੇ ਵੀ ਕੰਮ ਕੀਤਾ ਔਰ ਲਾਈਟ ਥੋੜੀ ਦੇਰ ਬਾਅਦ ਆ ਗਈ ਸੀ, ਆਪਰੇਸ਼ਨ ਬਿਲਕੁਲ ਠੀਕ ਹੋਇਆ। ਮੇਰੇ ਆਪਰੇਟਿੰਗ ਸਰਜਨ ਦੇ ਨਾਲ ਗੱਲ ਹੋਈ ਹੈ, ਮੈਡੀਕਲ ਸੁਪਰਡੈਂਟ ਦੇ ਨਾਲ ਗੱਲ ਹੋਈ ਹੈ, ਪੇਸ਼ੈਂਟ ਬਿਲਕੁਲ ਨਾਰਮਲ ਆਪਰੇਸ਼ਨ ਹੋਇਆ ਔਰ ਪੇਸ਼ੈਂਟ ਰਿਕਵਰ ਕਰ ਰਿਹਾ। ਹਾਂ, ਉੱਥੇ ਇੱਕ ਯੰਗ ਡਾਕਟਰ ਸੀਗਾ, Junior Doctor ਸੀਗਾ, ਜਿਹੜਾ ਉਸ ਵੇਲੇ ਘਬਰਾ ਗਿਆ। ਨਾਰਮਲੀ ਜਿਹੜਾ ਡਾਕਟਰ ਦਾ ਰਿਐਕਸ਼ਨ ਹੁੰਦਾ ਕਿ ਉਹ ਕੋਸ਼ਿਸ਼ ਕਰਦਾ ਕਿ ਲਾਈਟ ਕਿਉਂ ਗਈ ਹੈ, ਇਹਦਾ ਕੀ ਅਰੇਂਜਮੈਂਟ ਕਰਨਾ, ਉਹ ਕਿਸੇ ਨੂੰ ਫੋਨ ਕਰੇਗਾ ਜਨਰੇਟਰ ਵਾਲੇ ਨੂੰ ਜਾਂ ਦੇਖੇਗਾ ਵੀ ਕੀ ਦਿੱਕਤ ਹੈ, ਬਟ ਉਹ ਇਹ ਸਾਰਾ ਕੁਝ ਕਰਨ ਦੀ ਬਜਾਏ ਉਹ ਵੀਡੀਓ ਬਣਾਉਣ ਲੱਗ ਗਿਆ। ਤੇ ਕੋਈ ਗੱਲ ਨਹੀਂ ਜੀ, ਜਿਹੜੇ ਬੱਚੇ ਆ ਉਹ ਘਬਰਾ ਕੇ ਕਈ ਵਾਰੀ ਗਲਤ ਗੱਲ ਕਰਦੇ ਆ। ਬਾਕੀ ਇਹਦੇ ਬਾਰੇ ਵੀ ਅਸੀਂ ਦੇਖਾਂਗੇ ਵੀ ਇਹ ਕਿਉਂ ਹੈ, ਨਹੀਂ ਹੋਣਾ ਚਾਹੀਦਾ, ਇਹ ਵੀ ਕੋਈ ਡਿਸਪਲਿਨ ਵਾਲੀ ਗੱਲ ਨਹੀਂ ਹੈ। ਲੇਕਿਨ ਜਿਹੜਾ ਮੈਂ ਸਾਰਿਆਂ ਨੂੰ ਅਸ਼ੋਰ ਕਰਨਾ ਚਾਹੁੰਦਾ ਕਿ ਕੋਈ ਕਮੀ ਨਹੀਂ ਹੈ ਜੀ। ਤਿੰਨ ਜਿਹੜੀਆਂ ਹੈਗੀਆਂ ਹੌਟਲਾਈਨਾਂ ਰਜਿੰਦਰਾ ਹਸਪਤਾਲ ਵਾਸਤੇ, ਪਹਿਲਾਂ ਇੱਕ ਵਾਰੀ ਹੌਟਲਾਈਨ ਦੀ ਦਿੱਕਤ ਆਈ ਸੀ, ਅਸੀਂ ਦੋ ਹੌਟਲਾਈਨਾਂ ਇਮੀਡੀਏਟਲੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਪੈਸੇ ਜਿੰਨੇ ਮਰਜ਼ੀ ਲਓ ਡਾਕਟਰ ਸਾਹਿਬ, ਤਿੰਨ ਹੌਟਲਾਈਨਾਂ ਪਾਈਆਂ ਹੋਈਆਂ। ਹੌਟਲਾਈਨ ਹੈ ਜਿਹੜਾ ਲੋਕਲ ਲੈਵਲ ਤੇ ਜਿਹੜਾ ਫਾਲਟ ਆਇਆ ਸੀ ਆਪਰੇਸ਼ਨ ਥੀਏਟਰ ਦੇ ਵਿੱਚ, ਉਹ ਵੀ ਰੈਕਟੀਫਾਈ ਕਰਤਾ, ਜਨਰੇਟਰ ਨੇ ਵੀ ਕੰਮ ਕੀਤਾ ਔਰ ਜਿਹੜਾ ਯੂਪੀਐਸ ਹੈ ਉਹਨੇ ਵੀ ਕੰਮ ਕੀਤਾ, ਐਮਰਜੈਂਸੀ ਸਿਸਟਮਸ ਨੇ ਕੰਮ ਕੀਤਾ, ਆਪਰੇਸ਼ਨ ਬਿਲਕੁਲ ਠੀਕ ਹੋਇਆ, ਪੇਸ਼ੈਂਟ ਬਿਲਕੁਲ ਠੀਕ ਹੈ। ਮੈਂ ਸਾਰਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਬਾਕੀ ਮੈਂ ਸਭ ਨੂੰ ਬੇਨਤੀ ਵੀ ਕਰਦਾ ਕਿ ਜਿਹੜੇ ਹਸਪੀਟਲ ਦੇ ਜਿਹੜੇ ਅ, ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਆ, ਉਹਨੂੰ ਬਿਨਾਂ ਮਤਲਬ ਦੇ ਕੋਈ ਬਹੁਤ ਜ਼ਿਆਦਾ ਇਹਨੂੰ ਉਹ ਨਹੀਂ ਕਰਨਾ ਚਾਹੀਦਾ। ਤੇ ਬਿਲਕੁਲ ਠੀਕ ਹੈ ਜੀ, ਮਰੀਜ਼ ਠੀਕ ਹੈ, ਸਾਰਾ ਕੁਝ ਠੀਕ ਹੈ ਔਰ ਅਸੀਂ ਪੂਰੀ ਜ਼ਿੰਮੇਵਾਰੀ ਦੇ ਨਾਲ ਜਿਹੜਾ ਸਾਰਾ ਕੁਝ ਕਰ ਰਹੇ ਹਾਂ। ਠੀਕ ਹੈ, ਬਹੁਤ ਬਹੁਤ ਧੰਨਵਾਦ।